ਫੇਸਲੈਸ R T O ਦੀ ਸ਼ੁਰੂਆਤ ਜਿਹੜੀ ਹੈ ਉਹ ਅੱਜ ਉਨੱਤੀ ਅਕਤੂਬਰ ਨੂੰ ਜਿਹੜੀ ਹੈ ਉਹ ਲੁਧਿਆਣਾ ਵਿਖੇ ਹੋਣ ਲੱਗੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਵਿਖੇ C M ਭਗਵੰਤ ਮਾਨ ਅਤੇ ਅ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜਿਹੜੇ ਆ ਲੁਧਿਆਣੇ ਪਹੁੰਚ ਰਹੇ ਨੇ। ਤੁਹਾਨੂੰ ਇਸ ਦੇ ਨਾਲ ਦੱਸ ਦਈਏ ਕਿ ਜਿਹੜੀ ਹੁਣ ਪੰਜਾਬ ਦੇ ਲੋਕਾਂ ਨੂੰ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜਿਹੜਾ ਕੀ ਹੈ ਉਹ ਹੁਣ ਨਹੀਂ ਖੜਨਾ ਪਵੇਗਾ। ਜਿਹੜੀ R T O ਦੀ ਸਰਵਿਸਿਜ਼ ਹੈ ਉਹ ਹੁਣ ਫੇਸਲੈਸ ਹੋਣ ਵਾਲੀਆਂ ਨੇ, ਆਨਲਾਈਨ ਜਿਹੜੀਆਂ ਨੇ ਉਹ ਸਰਵਿਸ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ। ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਅ, ਇੱਥੇ ਬੋਰਡ ਲੱਗੇ ਵੀ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਅ, ਹੁਣ ਪੰਜਾਬ ਨੂੰ ਮਿਲੀ ਲੰਬੀ ਕਤਾਰਾਂ ਤੋਂ ਆਜ਼ਾਦੀ, R T O ਦੀਆਂ ਸਾਰੀਆਂ ਸੇਵਾਵਾਂ ਹੁਣ ਘਰ ਬੈਠੇ ਲਓ। ਤਾਂ ਬਿਲਕੁਲ ਇਸ ਚੀਜ਼ ਦੇ ਨਾਲ ਜਿਹੜੀ ਹੈ ਮਾਨ ਸਰਕਾਰ ਇੱਕ ਅ, ਸਮਾਗਮ ਜਿਹੜਾ ਉਹ ਅੱਜ ਲੁਧਿਆਣਾ ਵਿਖੇ ਕਰ ਰਹੀ ਹੈ, ਜਿੱਥੇ ਇਸ ਚੀਜ਼ ਦੀ ਅ, ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਣੀ ਹੈ। R T O ਜਿਹੜਾ ਉਹ ਫੇਸਲੈਸ ਹੋਣ ਜਾ ਰਿਹਾ, ਜਿਸ ਦੇ ਨਾਲ ਲੱਗਦਾ ਹੈ ਵੀ ਕਾਫੀ ਅ, ਫਾਇਦਾ ਜਿਹੜਾ ਉਹ ਆਮ ਜਨਤਾ ਨੂੰ ਹੋਏਗਾ। ਫੇਸਲੈਸ R T O ਦੀ ਸ਼ੁਰੂਆਤ ਜਿਹੜੀ ਹੈ ਉਹ ਅੱਜ ਉਨੱਤੀ ਅਕਤੂਬਰ ਨੂੰ ਜਿਹੜੀ ਹੈ ਉਹ ਲੁਧਿਆਣਾ ਵਿਖੇ ਹੋਣ ਲੱਗੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਵਿਖੇ C M ਭਗਵੰਤ ਮਾਨ ਅਤੇ ਅ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜਿਹੜੇ ਆ ਲੁਧਿਆਣੇ ਪਹੁੰਚ ਰਹੇ ਨੇ। ਤੁਹਾਨੂੰ ਇਸ ਦੇ ਨਾਲ ਦੱਸ ਦਈਏ ਕਿ ਜਿਹੜੀ ਹੁਣ ਪੰਜਾਬ ਦੇ ਲੋਕਾਂ ਨੂੰ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜਿਹੜਾ ਕੀ ਹੈ ਉਹ ਹੁਣ ਨਹੀਂ ਖੜਨਾ ਪਵੇਗਾ। ਜਿਹੜੀ R T O ਦੀ ਸਰਵਿਸਿਜ਼ ਹੈ ਉਹ ਹੁਣ ਫੇਸਲੈਸ ਹੋਣ ਵਾਲੀਆਂ ਨੇ, ਆਨਲਾਈਨ ਜਿਹੜੀਆਂ ਨੇ ਉਹ ਸਰਵਿਸ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ। ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਅ, ਇੱਥੇ ਬੋਰਡ ਲੱਗੇ ਵੀ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਅ, ਹੁਣ ਪੰਜਾਬ ਨੂੰ ਮਿਲੀ ਲੰਬੀ ਕਤਾਰਾਂ ਤੋਂ ਆਜ਼ਾਦੀ, R T O ਦੀਆਂ ਸਾਰੀਆਂ ਸੇਵਾਵਾਂ ਹੁਣ ਘਰ ਬੈਠੇ ਲਓ। ਤਾਂ ਬਿਲਕੁਲ ਇਸ ਚੀਜ਼ ਦੇ ਨਾਲ ਜਿਹੜੀ ਹੈ ਮਾਨ ਸਰਕਾਰ ਇੱਕ ਅ, ਸਮਾਗਮ ਜਿਹੜਾ ਉਹ ਅੱਜ ਲੁਧਿਆਣਾ ਵਿਖੇ ਕਰ ਰਹੀ ਹੈ, ਜਿੱਥੇ ਇਸ ਚੀਜ਼ ਦੀ ਅ, ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਣੀ ਹੈ। ਇਸ ਚੀਜ਼ ਨੂੰ ਜਿਹੜਾ ਕੀ ਹੈ ਲਾਂਚ ਕੀਤਾ ਜਾਣਾ, ਜਿਸ ਦੇ ਨਾਲ ਤੁਸੀਂ ਹੁਣ ਅ, ਜਿਹੜੀਆਂ R T O ਸਰਵਿਸਿਜ਼ ਆ ਉਹ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਜਿਹੜੀਆਂ ਨੇ ਉਹ ਲੈ ਸਕਦੇ ਹੋ। ਜਿਹੜੇ ਤੁਹਾਡੇ ਦਸਤਾਵੇਜ਼ ਹੋਣਗੇ, ਉਹ ਸਭ ਦਸਤਾਵੇਜ਼ ਜਿਹੜੇ ਆ ਉਹ ਸੇਵਾ ਕੇਂਦਰ ਵਾਲੇ ਜਿਹੜੇ ਨੇ ਉਹ ਆਰ ਟੀ ਓ ਦਫ਼ਤਰ ਭੇਜਣਗੇ ਤੇ ਤੁਹਾਡੀ ਜਿਹੜੀ ਇਹ ਫਾਈਲ ਹੈ ਉਹ ਉੱਥੇ ਜਾ ਕੇ ਪ੍ਰੋਸੈਸ ਹੋਏਗੀ। ਜਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਵੀ ਪੰਜਾਬ ਸਰਕਾਰ ਜਿਹੜੀ ਹੈ ਲਗਾਤਾਰ ਐਫਰਟਲੈਸ ਜਿਹੜੇ ਹੈ ਉਹ ਕਰਨਾ ਚਾਹੁੰਦੀ ਹੈ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਇੰਨੇ ਜ਼ਿਆਦਾ ਐਫਰਟ ਜਿਹੜੇ ਆ ਉਹ ਸਰਕਾਰੀ ਸੁਵਿਧਾਵਾਂ ਵਾਸਤੇ ਜਿਹੜੇ ਨੇ ਉਹ ਨਾ ਕਰਨੇ ਪੈਣ। ਉਸ ਦੇ ਚੱਲਦੇ ਹੋਏ ਜਿਹੜੇ ਆ ਲਗਾਤਾਰ ਅ, ਇਸ ਤਰੀਕੇ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਲਗਾਤਾਰ ਲੈ ਕੇ ਆ ਰਹੀ ਹੈ, ਜਿਸ ਦੇ ਵਿੱਚ ਪਹਿਲਾਂ ਤੁਸੀਂ ਦੇਖਿਆ ਹੋਵੇਗਾ ਵੀ ਪੇਪਰਲੈਸ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਵੀ ਜਿਹੜਾ ਉਸ ਚੀਜ਼ ਨੂੰ ਅਪਲਾਈ ਕੀਤਾ ਗਿਆ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਆ ਪੇਪਰਲੈਸ ਚੀਜ਼ਾਂ ਜਿਹੜੀਆਂ ਨੇ ਅਨਾਉਂਸ ਕੀਤੀਆਂ ਗਈਆਂ। ਉਸ ਤੋਂ ਬਾਅਦ ਹੁਣ ਜਿਸ ਤਰੀਕੇ ਨਾਲ R T O ਜਿਹੜਾ ਉਹ ਫੇਸਲੈਸ ਹੋਣ ਜਾ ਰਿਹਾ, ਜਿਸ ਦੇ ਨਾਲ ਲੱਗਦਾ ਹੈ ਵੀ ਕਾਫੀ ਅ, ਫਾਇਦਾ ਜਿਹੜਾ ਉਹ ਆਮ ਜਨਤਾ ਨੂੰ ਹੋਏਗਾ। ਜਿੱਥੇ ਪਹਿਲਾਂ ਇੰਨਾ ਸਮਾਂ ਜਿਹੜਾ ਹੈ ਉਹ ਕਤਾਰਾਂ ਦੇ ਵਿੱਚ ਖੜ੍ਹਨਾ ਪੈਂਦਾ ਸੀਗਾ, ਤਾਂ ਇਸ ਦੇ ਨਾਲ ਜਿਹੜੀਆਂ ਨੇ ਪੰਜਾਬ ਟਰਾਂਸਪੋਰਟ ਵਿਭਾਗ ਨੇ ਪਹਿਲਾਂ ਹੀ ਜਿਹੜੀਆਂ ਨੇ ਅ, ਸੇਵਾ ਕੇਂਦਰਾਂ ਨੂੰ ਅ, ਜਿਹੜੀਆਂ ਅਠੱਤੀ R T O ਸੇਵਾਵਾਂ ਸ਼ੁਰੂ ਕਰ ਦਿੱਤੀਆਂ ਸਨ, ਪਰ ਹੁਣ ਇਸ ਦੇ ਨਾਲ ਜਿਹੜੀਆਂ ਨੇ ਹਰੇਕ ਜਿਹੜੀ ਸੁਵਿਧਾ ਤੁਹਾਨੂੰ ਉਹ ਸੇਵਾ ਕੇਂਦਰ ਦੇ ਵਿੱਚ ਜਾ ਕੇ ਮਿਲੇਗੀ। ਇਸ ਦੇ ਨਾਲ ਦੀ ਨਾਲ ਜੇਕਰ ਅ, ਗੱਲ ਕੀਤੀ ਜਾਵੇ ਸਮਾਂ ਦੀ ਜਿਹੜੀ ਹੈ ਉਹ ਵੀ ਸੀਮਾ ਵੀ ਜਿਹੜੀ ਹੈ ਹੁਣ ਹੋਣ ਵਾਲੀ ਹੈ, ਜਿਸ ਦੇ ਨਾਲ ਚੱਲਦੇ ਹੋਏ ਜਿੱਥੇ ਪਹਿਲਾਂ ਤੁਹਾਨੂੰ ਡਰਾਈਵਿੰਗ ਲਾਇਸੈਂਸ ਵਾਸਤੇ ਜਾਂ ਆਰ ਸੀ ਵਾਸਤੇ ਇੰਨਾ ਇੰਨਾ ਸਮਾਂ ਜਿਹੜਾ ਵੇਟ ਕਰਨਾ ਪੈਂਦਾ ਸੀਗਾ, ਡੁਪਲੀਕੇਟ ਲਾਇਸੈਂਸ ਵਾਸਤੇ ਇੰਨਾ ਇੰਨਾ ਸਮਾਂ ਜਿਹੜਾ ਵੇਟ ਕਰਨਾ ਪੈਂਦਾ ਸੀਗਾ, ਪਰ ਹੁਣ ਉਸਦੇ ਅਮ, ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੁਣ ਸਰਕਾਰ ਨੇ ਵੱਡਾ ਫੈਸਲਾ ਲਿਆ, ਜਿਸ ਦੇ ਵਿੱਚ ਜਿਹੜਾ ਹੁਣ ਜੇਕਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਜਿਹੜੀ ਆ ਉਹ ਐਪਲੀਕੇਸ਼ਨ ਫਾਈਲ ਕਰਦੇ ਹੋ ਤਾਂ ਤੁਹਾਨੂੰ ਨਿਰਧਾਰਿਤ ਸਮੇਂ ਦੇ ਵਿੱਚ ਜਿਹੜਾ ਉਸ ਦਾ ਜਵਾਬ ਦਿੱਤਾ ਜਾਏਗਾ। ਜਿਹੜੇ ਅਧਿਕਾਰੀ ਕੋਲ ਉਹ ਐਪਲੀਕੇਸ਼ਨ ਤੁਹਾਡੀ ਪਹੁੰਚੇਗੀ, ਉਸ ਨੂੰ ਇੱਕ ਨਿਰਧਾਰਿਤ ਸਮੇਂ ਦੇ ਵਿੱਚ ਜਿਹੜਾ ਵਾ ਉਸ ਐਪਲੀਕੇਸ਼ਨ ਦਾ ਜਿਹੜਾ ਰਿਪਲਾਈ ਦੇਣਾ ਪਵੇਗਾ, ਜਿਸ 'ਤੇ ਜੇਕਰ ਉਹ ਇਸ ਚੀਜ਼ ਨੂੰ ਫੁੱਲਫਿਲ ਨਹੀਂ ਕਰ ਪਾਉਂਦਾ, ਜੇਕਰ ਉਹ ਇਸ ਜਿਹੜੀ ਟਾਈਮਲਾਈਨ ਤੋਂ ਹੈ ਡਿਲੇ ਕਰਦਾ ਜਾਂ ਲੇਟ ਹੁੰਦਾ, ਤਾਂ ਜਿਹੜੀ ਉਹ ਅਰਜ਼ੀ ਹੈ ਆਟੋਮੈਟਿਕਲੀ ਜਿਹੜੀ ਹੈ ਉਹ ਅਪਰੂਵ ਕਰ ਦਿੱਤੀ ਜਾਏਗੀ। ਤਾਂ ਬਿਲਕੁਲ ਇਸ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਜਿੱਥੇ ਇੰਨਾ ਇੰਨਾ ਸਮਾਂ ਜਿਹੜਾ ਖੱਜਲ ਹੋਣਾ ਪੈਂਦਾ ਸੀਗਾ, ਉਹ ਚੀਜ਼ਾਂ ਜਿਹੜੀਆਂ ਨੇ ਖੱਜਲ ਹੋਣ ਤੋਂ ਬਿਲਕੁਲ ਲੋਕ ਹੁਣ ਕਿਤੇ ਨਾ ਕਿਤੇ ਬਚਣਗੇ। ਤਾਂ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਤੁਹਾਨੂੰ ਦਸਤਾਵੇਜ਼ ਨੇ, ਆਰਟੀਓ ਜਿਹੜੇ ਦਫ਼ਤਰ ਜਾ ਕੇ ਤੁਹਾਨੂੰ ਇੰਨਾ ਇੰਨਾ ਸਮਾਂ ਕਤਾਰਾਂ ਦੇ ਵਿੱਚ ਖੜ੍ਹਨਾ ਪੈਂਦਾ ਸੀਗਾ, ਤਾਂ ਹੁਣ ਸਿਰਫ ਉਹ ਤੁਸੀਂ ਡਾਕੂਮੈਂਟ ਜਿਹੜੇ ਨੇ ਉਹ ਆਪਣੇ ਨਾਲ ਲਿਜਾਣੇ ਨੇ ਸੇਵਾ ਕੇਂਦਰ ਦੇ ਵਿੱਚ। ਸੇਵਾ ਕੇਂਦਰ ਦੇ ਵਿੱਚ ਜਾ ਕੇ ਤੁਹਾਨੂੰ ਉੱਥੇ ਲੋਕ ਜਿਹੜੇ ਨੇ, ਜਿਹੜੇ ਉੱਥੇ ਕਰਮਚਾਰੀ ਨੇ, ਤੁਹਾਨੂੰ ਗਾਈਡ ਕਰਨਗੇ ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਡਾਕੂਮੈਂਟ ਆ ਉਹ ਸਕੈਨ ਹੋਣਗੇ। ਤੁਹਾਡੇ ਡਾਕੂਮੈਂਟ ਸਕੈਨ ਹੋ ਕੇ ਜਿਹੜੀ ਹੈ ਉਹ ਤੁਹਾਨੂੰ ਸਰਵਿਸਿਜ਼ ਜਿਹੜੀਆਂ ਨੇ ਉਹ ਫੇਸਲੈਸ ਮਿਲਣਗੀਆਂ, ਔਨਲਾਈਨ ਮਿਲਣਗੀਆਂ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਹੈਲਪਲਾਈਨ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਵੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਦੇ ਨਾਲ ਚੱਲਦੇ ਹੋਏ ਜਿਹੜੀ ਸਕੀਮ ਹੈ ਉਹ ਵੀ ਇਸ ਦੇ ਵਿੱਚ ਜਿਹੜੀ ਹੈ ਕੰਮ ਕਰੇਗੀ, ਜਿਸ ਦਾ ਤੁਸੀਂ ਕਾਲ ਕਰਕੇ ਜਿਹੜੀ ਹੈ ਉਹ ਹੈਲਪਲਾਈਨ ਤੁਸੀਂ ਆਪਣੇ ਘਰੇ ਬੁਲਾ ਸਕਦੇ ਹੋ। ਜਿਹੜੇ ਲੋਕ ਤੁਹਾਡੇ ਘਰੇ ਆਉਣਗੇ ਤਾਂ ਉਸਦਾ ਹੈਲਪਲਾਈਨ ਦਾ ਨੰਬਰ ਜਿਹੜਾ ਕੁਛ ਵਨ ਜ਼ੀਰੋ ਸੈਵਨ ਸਿਕਸ ਜਿਹੜਾ ਨੰਬਰ ਹੈ ਉਹ ਹੈਲਪਲਾਈਨ ਦਾ, ਜਿਸ ਦੇ ਨਾਲ ਤੁਸੀਂ ਉਸ ਹੈਲਪਲਾਈਨ 'ਤੇ ਕਾਲ ਕਰਕੇ ਜਿਹੜੀ ਸੇਵਾਵਾਂ ਨੇ ਉਹ ਤੁਸੀਂ ਆਪਣੇ ਦਰਾਂ ਦੇ ਉੱਤੇ ਲੈ ਸਕਦੇ ਹੋ। ਜਿਹੜੀ ਸਭ ਸੇਵਾਵਾਂ ਨੇ ਤੁਹਾਨੂੰ ਤੁਹਾਡੇ ਦਰਾਂ ਦੇ ਉੱਤੇ ਮਿਲਣਗੀਆਂ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਕਹਿ ਲਓ, ਜਿੱਥੇ ਇੱਕ ਆਰਟੀਓ ਆਫਿਸ ਦੇ ਬਾਹਰ ਇੱਕ ਵੱਡਾ ਸਮਾਗਮ ਜਿਹੜਾ ਉਹ ਭਗਵੰਤ ਮਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਜਿਹੜੀ ਆ ਆਰਟੀਓ ਜਿਹੜੀ ਆ ਉਹ ਫੇਸਲੈਸ ਹੋਣ ਜਾ ਰਹੀ ਹੈ, ਜਿਸ ਦੇ ਨਾਲ ਜਿਹੜੇ ਲੋਕ ਪਹਿਲਾਂ ਇੰਨਾ ਇੰਨਾ ਸਮਾਂ ਜਿਹੜੇ ਨੇ ਉਹ ਕਤਾਰਾਂ ਦੇ ਵਿੱਚ ਖੜ੍ਹੇ ਰਹਿੰਦੇ ਸੀ, ਉਹਨਾਂ ਨੂੰ ਕਾਫੀ ਜਿਹੜੀ ਹੈ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਸੀਗਾ। ਉਸ ਦੇ ਨਾਲ ਜਿਹੜੀ ਹੈ ਹੁਣ ਉਹ ਚੀਜ਼ਾਂ ਉਹਨਾਂ ਦੀਆਂ ਕਿਤੇ ਨਾ ਕਿਤੇ ਘਟਦੀਆਂ ਹੋਈਆਂ ਨਜ਼ਰ ਆਉਣਗੀਆਂ, ਜਿਹੜੇ ਲੋਕਾਂ ਦੀ ਸੁਵਿਧਾ ਉਹ ਵੱਧਦੀ ਹੋਈ ਨਜ਼ਰ ਆਏਗੀ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਤੁਸੀਂ ਸੇਵਾਵਾਂ ਨੇ ਉਹ ਇੱਥੇ ਡਰਾਈਵਿੰਗ ਲਾਇਸੈਂਸ ਤੋਂ ਲੈ ਕੇ ਆਰ ਸੀ ਰਜਿਸਟ੍ਰੇਸ਼ਨ ਤੱਕ ਜਿਹੜੀ ਹੈ ਸੇਵਾਵਾਂ ਉਹ ਹੁਣ ਸੇਵਾ ਕੇਂਦਰ ਦੇ ਵਿੱਚ ਜਾ ਕੇ ਤੁਸੀਂ ਲੈ ਸਕਦੇ ਹੋ। ਹੁਣ ਤੁਹਾਨੂੰ ਆਰਟੀਓ ਆਫਿਸ ਜਾ ਕੇ ਲੰਬੀਆਂ ਕਤਾਰਾਂ ਦੇ ਵਿੱਚ ਖੜ੍ਹਨ ਦੀ ਕੋਈ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਸੀਨੀਅਰ ਸਿਟੀਜ਼ਨ ਹੋ ਜਾਂ ਡਿਸੇਬਲਡ ਪਰਸਨ ਹੋ ਤਾਂ ਤੁਹਾਡੇ ਵਾਸਤੇ ਜਿਹੜੀ ਹੈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰਾ ਜਿਹੜੀ ਸੇਵਾ ਹੈ, ਸਕੀਮ ਹੈ, ਜਿਹੜੀ ਹੈਲਪਲਾਈਨ ਤੁਸੀਂ ਵਨ ਜ਼ੀਰੋ ਸੈਵਨ ਸਿਕਸ 'ਤੇ ਡਾਇਲ ਕਰਕੇ ਉਹਨਾਂ ਨੂੰ ਆਪਣੇ ਦਰਾਂ ਮੂਹਰੇ, ਯਾਨੀ ਕਿ ਐਟ your door step ਵੀ ਜਿਹੜੇ ਆ ਤੁਸੀਂ ਉਹਨਾਂ ਨੂੰ ਬੁਲਾ ਸਕਦੇ ਹੋ। ਉਸ ਦੇ ਨਾਲ ਬਹੁਤ ਜਿਹੜਾ ਉਹ ਸੌਖਾ ਸੀਨੀਅਰ ਸਿਟੀਜ਼ਨ ਵਾਸਤੇ ਵੀ ਹੋਏਗਾ ਅਤੇ ਉਹਨਾਂ ਲੋਕਾਂ ਵਾਸਤੇ ਵੀ ਹੋਏਗਾ ਜਿਹੜੇ ਕਿਤੇ ਨਾ ਕਿਤੇ ਬਿਜ਼ੀ ਰਹਿੰਦੇ ਨੇ ਜਾਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਜਿਹੜਾ ਉਹ ਨਹੀਂ ਕੱਢ ਸਕਦੇ। ਜੇਕਰ ਗੱਲ ਕੀਤੀ ਜਾਵੇ ਇਹਨਾਂ ਅ, ਸੇਵਾਵਾਂ ਦੀ, ਤਾਂ ਸੇਵਾਵਾਂ ਦਾ ਬਹੁਤ ਫਾਇਦਾ ਜਿਹੜਾ ਉਹ ਪੰਜਾਬ ਵਾਸੀਆਂ ਨੂੰ ਹੋਣ ਵਾਲਾ, ਕਿਉਂਕਿ ਪੰਜਾਬ ਵਾਸੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਅ, ਜਿਹੜੇ ਕਰਪਸ਼ਨ ਕਿਤੇ ਨਾ ਕਿਤੇ ਵੱਧਦੀ ਹੋਈ ਨਜ਼ਰ ਆ ਰਹੀ ਸੀ, ਪਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਲਗਾਤਾਰ ਉਸ ਕਰਪਸ਼ਨ ਨੂੰ ਖਤਮ ਕਰਨ ਦੇ ਉੱਤੇ ਜਿਹੜੀ ਹੈ ਜ਼ੋਰ ਦੇ ਰਹੀ ਹੈ। ਤਾਂ ਉਸੇ ਦੇ ਚੱਲਦੇ ਹੋਏ ਜਿਹੜੀ ਆ ਹੁਣ ਆਰਟੀਓ ਜਿਹੜੀ ਸਰਵਿਸ ਆ ਉਹ ਫੇਸਲੈਸ ਕੀਤੀ ਜਾ ਰਹੀ ਹੈ, ਸਾਰਾ ਕੁਝ ਜਿਹੜਾ ਆਨਲਾਈਨ ਕੀਤਾ ਜਾ ਰਿਹਾ। ਆਰਟੀਓ ਆਫਿਸ ਦੇ ਉੱਤੇ ਜਿਹੜੇ ਨੇ ਉਹ ਜਿੰਦੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਤੁਸੀਂ ਦੇਖੋਗੇ ਅ, ਜਿਹੜੀਆਂ ਪੋਸਟਰ ਨੇ ਉਹਦੇ ਉੱਤੇ ਵੀ ਜਿਹੜੇ ਅ, ਜਿੰਦੇ ਉਹ ਲੱਗੇ ਹੋਏ ਨੇ। ਤਾਂ ਬਿਲਕੁਲ ਪੋਸਟਰ ਉੱਤੇ ਸਾਫ਼-ਸਾਫ਼ ਜਿਹੜਾ ਨਜ਼ਰ ਆਉਂਦਾ ਵੀ ਕਿਸ ਤਰੀਕੇ ਨਾਲ ਜਿਹੜੇ ਆਰਟੀਓ ਆਫਿਸ ਆ ਜਿਹੜੇ ਹੁਣ ਉਹ ਭਗਵੰਤ ਮਾਨ ਸਰਕਾਰ ਬੰਦ ਕਰੇਗੀ ਤੇ ਜਿਹੜੀਆਂ ਸਾਰੀਆਂ ਸੇਵਾਵਾਂ ਨੇ ਉਹ ਫੇਸਲੈਸ ਕਰਦੀ ਹੋਈ ਨਜ਼ਰ ਆ ਰਹੀ ਹੈ।